ਉਹ ਬੱਲੇ, ਬੇਬੇ ਆ ਗਈ। ਬੇਬੇ ਦੇਖ ਲਓ ਬਈ ਕਿਉਂ ਜਵਾਨੀ 'ਚ। ਲਓ ਵੀ ਨਾਕਾ ਸਾਲੀਆਂ ਦਾ ਆ ਗਿਆ। ਉਹ ਖੜੀ ਐ ਬਿੰਦਰ ਭੈਣੇ, ਸੱਬੋ ਭੈਣੇ, ਹੈਪੀ, ਉਹਦੇ ਅਮਨੇ ਇੱਧਰ ਭੈਣੇ ਰੀਬਨ ਫੜੀ ਖੜੀ ਆ।
ਕਿੰਨੇ ਦੇ ਦਈਏ ਬਈ? ਲੈ ਹੁਣ ਕੋਈ 1.25 ਰੁਪਏ ਦੇ ਦੇ, 1.25 ਰੁਪਏ ਦੇ ਦੇ, 1.25 ਰੁਪਏ ਦੇ ਦੇ।
ਲਓ ਜੀ, ਭੈਣਾਂ ਆਪਣੇ ਵੀਰ ਨੂੰ ਫੁਲਕਾਰੀ ਦੇ ਨਾਲ ਗੁਰਦੁਆਰਾ ਸਾਹਿਬ ਚੱਲੀਆਂ ਮੱਥਾ ਟੇਕਣ ਤੇ ਫਿਰ ਉੱਥੋਂ ਜਿਹੜੀ ਜਾਨਾ ਉਹ ਹੋਊਗੀ ਰਵਾਨਾ।
ਰੱਬ ਨੇ ਸੱਚੇ ਮੇਲ ਮਿਲਾਏ।
ਬਾਈ ਤੋਂ ਤਾਂ ਚਾਅ ਹੀ ਨਹੀਂ ਚੱਕਿਆ ਜਾਂਦਾ। ਲੈ ਲੈ, ਖੁਸ਼ੀ ਹੋਈ ਵਾਲੀ ਆ। ਦੇਖੋ ਕਿੰਨੀਆਂ ਬੁੜੀਆਂ ਹਨਾ, ਕਿੰਨਾ ਇਕੱਠ ਹੁੰਦਾ ਸੀ। ਆ ਦੇਖੋ ਬੁੜੀਆਂ ਗੀਤ ਗਾਉਂਦੀਆਂ ਜਾਂਦੀਆਂ ਮੂਹਰੇ। ਆ ਬੈਂਡ ਵਾਜਿਆਂ ਵਾਲਾ ਸਮਾਂ ਕਿਹਨੇ ਕਿਹਨੇ ਦੇਖਿਆ ਬੈਂਡ ਵਾਜਿਆਂ ਵਾਲਾ ਸਮਾਂ, ਉਹ ਵੀ ਜ਼ਰੂਰ ਕਮੈਂਟ ਕਰਿਓ। ਇਹ ਤੋਂ ਬਾਅਦ ਫੌਜੀ ਬੈਂਡ ਆਇਆ ਤੇ ਫਿਰ ਫੌਜੀ ਬੈਂਡ ਤੋਂ ਬਾਅਦ ਅੱਜ ਕੱਲ੍ਹ ਮਲਵਈ ਗਿੱਧਾ ਚੱਲਦਾ। ਪਰ ਜਿਹੜਾ ਆਹ ਬੈਂਡ ਸੀ ਇਹ ਪੂਰੀਆਂ ਤਰਜ਼ਾਂ ਕੱਢਦਾ ਸੀ ਤੇ ਲੋਕ ਗਾਣੇ ਦੀਆਂ ਤਰਜ਼ਾਂ ਸੁਣ ਸੁਣ ਕੇ ਨੱਚਦੇ ਸੀ ਤੇ ਵੀਡੀਓ ਦੇ ਵਿੱਚ ਵੀ ਦਿਖਾਵਾਂਗੇ ਗਾਹਾਂ ਨੱਚਦੇ ਬਰਾਤ ਬਾਈ ਹੁਣਾਂ ਦੀ, ਉਹ ਵੀ ਦਿਖਾਵਾਂਗੇ।
ਤੇਰੀ ਘੋੜੀ ਜੀਵੇ।
ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਤੇ ਬਾਈ ਹੁਣੀ ਵੀ ਹੁਣ ਉੱਥੋਂ ਮੱਥਾ ਟੇਕ ਕੇ ਬਾਬਾ ਜੀ ਦਾ ਲੈ ਕੇ ਆਸ਼ੀਰਵਾਦ ਨਿਕਲਣਗੇ ਫਿਰ।
ਤਿਸ ਗੁਰੂ ਕੇ ਗ੍ਰਹਿ ਢੋਵੋ ਪਾਣੀ।
ਐਂ ਬਾਈ ਹੁਣੀ ਤਾਂ ਦਿੱਲੀ ਨੰਬਰ ਅਸਟੀਮ ਸਜਾਈ ਫਿਰਦੇ ਆ। ਇਹਨਾਂ ਗੱਡੀਆਂ ਦੀ ਵੀ ਉਹ ਟਾਈਮ ਕਹਿੰਦੇ ਬਈ ਫੋਰਚੂਨਰ ਜਿੰਨੀ ਚੜ੍ਹਾਈ ਹੁੰਦੀ ਸੀ। ਚਲੋ ਵੀ ਐਂ ਪੈਸੇ ਛੋਟੇ ਹੁੰਦਿਆਂ ਨੇ ਬਹੁਤ ਜਣਿਆਂ ਨੇ ਚੱਕੇ ਹੋਣਗੇ ਹਨਾ। ਕਮੈਂਟ ਕਰਿਓ ਕਿ ਇੱਕ ਇੱਕ ਵੀ ਕਿਹਨੇ ਐਂ ਪੈਸੇ ਚੱਕੇ ਆ ਗੱਡੀਆਂ ਦੇ ਉੱਤੋਂ ਦੀ ਮੂਹਰੇ ਹੋ ਹੋ ਕੇ। ਲਓ ਦੇਖਦੇ ਆਂ ਵੀ ਕਿੰਨੀਆਂ ਗੱਡੀਆਂ ਗਈਆਂ ਸੀ ਬਰਾਤ 'ਚ ਤੇ ਕਿਹੜੀਆਂ ਕਿਹੜੀਆਂ ਗੱਡੀਆਂ ਸੀ। ਐਂ ਜੀਪ ਲੰਘ ਗਈ, ਵੈਨ, ਫੇਰ ਜੀਪ ਆ ਕਿ ਬਲੈਰੋ, ਬਲੈਰੋ ਗੱਡੀ ਦੇਖੋ, ਟਾਟਾ ਸੂਮੋ। ਆਹ ਗੱਡੀਆਂ ਦੀ ਤਾਂ ਪੂਰੀ ਚੜ੍ਹਾਈ ਹੁੰਦੀ ਸੀ ਉਦੋਂ, ਸਭ ਤੋਂ ਵੱਧ ਚੜ੍ਹਾਈ ਹੁੰਦੀ ਸੀ। ਆਹ ਜਾਂਦੀ ਆ ਜਿਨ੍ਹਾਂ ਦਿਨਾਂ 'ਚ ਮਰੂਤੀ ਸਾਡੇ ਕੋਲ ਕਾਰ ਹੁੰਦੀ ਸੀ। ਇੱਕ ਆਹ ਚੱਲੀ ਮਰੂਤੀ, ਮਰੂਤੀ ਤਾਂ ਮਰੂਤੀ ਹੋਈ ਸੀ। ਇੱਕ ਆਹ ਆਉਂਦੀ ਆ ਮਗਰ ਵੈਨ, ਇਹ ਪਿੱਛੇ ਰਹਿ ਗਈ ਲੱਗਦਾ ਮੈਨੂੰ। ਹਾਂ, ਇਹ ਮੈਨੂੰ ਲੱਗਦਾ ਮੂਵੀ ਵਾਲਿਆਂ ਦੀ ਹੋਊਗੀ। ਹੈਂ, ਅੱਛਾ, ਸੜਕ ਬਣ ਗਈ ਸੀ ਉਦੋਂ, ਹੈਂ, 1998 'ਚ।
ਇਹ ਆਪਣੇ ਪਿੰਡ ਵਾਲੀ ਸੜਕ ਆ ਵੀ ਜਿਹੜੀ ਝੋਰੜਾਂ ਤੋਂ ਮਾਣੂਕਿਆਂ ਨੂੰ ਜਾਂਦੀ ਸੀ, ਜਾਂ ਕਹਿ ਲਈਏ ਵੀ ਮਾਣੂਕਿਆਂ ਤੋਂ ਝੋਰੜਾਂ ਨੂੰ ਜਾਂਦੀ ਸੀ। ਆਹ ਜਿਹੜੀ ਕਿੱਕਰਾਂ ਲੱਗੀਆਂ ਹੁੰਦੀਆਂ ਸੀ ਸਾਈਡਾਂ 'ਤੇ, ਦੇਖੋ ਕਿੰਨੀਆਂ ਕਿੱਕਰਾਂ ਸੀ ਉਹ ਸਮੇਂ 'ਚ 1998 'ਚ। ਹੁਣ ਤਾਂ ਟਾਵੀਂ ਟਾਵੀਂ ਇੱਕ ਦੋ ਕਿੱਕਰਾਂ ਹੀ ਰਹਿ ਗਈਆਂ, ਹੁਣ ਤਾਂ ਬਾਕੀ ਸਭ ਪੱਟ ਪੁੱਟ ਦਿੱਤੀਆਂ। ਸੜਕ ਘੱਟ ਚੌੜੀ ਸੀ, ਹੁਣ ਸੜਕ ਵੀ ਚੌੜੀ ਕਰਤੀ। ਚਲੋ ਵੀ ਚੱਲੇ ਸਟੀਮ ਲੈ ਕੇ। ਆ ਜਾਓ ਫਿਰ ਹੁਣ ਗਾਂਹ ਪਿੰਡ ਦੇ ਦਰਸ਼ਨ ਕਰਦੇ ਹਾਂ। 1998 ਵੇਲੇ ਦਾ ਦੇਖਦੇ ਹਾਂ ਵੀ ਪਿੰਡ ਦਾ ਕੀ ਮਾਹੌਲ ਸੀ। ਆ ਇੱਧਰਲੇ ਪਾਸੇ ਜਿਹੜੇ ਬੰਦੇ ਖੜ੍ਹੇ ਆ ਥੇਮੜੀਆਂ ਦੇ ਉੱਤੇ, ਉਹ ਸਾਹਮਣੇ ਆ ਜਿਹੜਾ ਤੁਹਾਨੂੰ ਘਰ ਦੀਂਹਦਾ, ਇੱਥੇ ਆਪਣੀ ਪਹਿਲਾਂ ਡੇਅਰੀ ਹੁੰਦੀ ਸੀ ਪੁਰਾਣੀ, ਸਭ ਤੋਂ ਪੁਰਾਣੀ ਡੇਅਰੀ ਹੁੰਦੀ ਸੀ ਆਪਣੀ ਪਿੰਡ ਦੇ ਵਿੱਚ। ਅਤੇ ਗਾਈਆਂ ਵਾਲੇ ਵੀ ਕਹਿ ਦਿੰਦੇ ਸੀ ਲੋਕ ਆਪਾਂ ਨੂੰ, ਕਿਉਂਕਿ ਸਭ ਤੋਂ ਪਹਿਲਾਂ ਡੈਡੀ ਨੇ ਗਾਈਆਂ ਰੱਖੀਆਂ ਸੀ ਵੱਧ ਅਮਰੀਕਨ ਪਿੰਡ 'ਚ। ਇਹ ਬਾਈ ਹੁਣੀ ਪਹੁੰਚ ਗਏ ਨੇ। ਇਹ ਟਾਕੀ ਅੜ ਗਈ, ਉਹ ਬੱਲੇ, ਲੈ ਵੀ ਕਸੂਤਾ ਜਿਹਾ ਪੈ ਗਿਆ। ਉਹ ਲੋਕ ਹੀ ਨਹੀਂ ਖੋਲ੍ਹਿਆ ਬਾਈ ਨੇ ਤਾਂ, ਡਰ ਹੀ ਮਾਰ ਗਿਆ ਮੈਨੂੰ ਲੱਗਦਾ ਸਹੁਰਿਆਂ ਦਾ। ਚਲੋ ਵੀ ਆ ਜਾਓ ਵੀ ਕਰਾਂ। ਸਿਹਰਾ ਦੇਖੋ ਯਾਰ ਕਿੰਨਾ ਭਾਰਾ ਹੁੰਦਾ ਸੀ, ਬੰਦਲਾ ਦਿੰਦਾ ਉਹ ਸਿਹਰਾ ਤਾਂ। ਆਹ ਸਾਰਾ ਕੁਛ ਉਵੇਂ ਹੀ ਆ। ਉਹ ਜਿਹੜੀ ਬੈਠਕ ਆ ਦੀਂਹਦੀ ਆ ਤੁਹਾਨੂੰ ਸਾਹਮਣੇ, ਇਹਦੀ ਥਾਂ 'ਤੇ ਹੁਣ ਕੋਠੀ ਚੁਬਾਰਾ ਪੈ ਗਿਆ ਚਾਚੀ ਕਾ, ਉਹ ਜਿਹੜੀ ਮਗਰ ਬੈਠਕ ਦੀਂਹਦੀ ਹੈ। ਅਤੇ ਬਾਕੀ ਆਹ ਦੁਕਾਨਾਂ ਉਵੇਂ ਹੀ ਆ, ਉਹ ਮਗਰੋਂ ਦੋ ਦੁਕਾਨਾਂ ਚੱਕੀਆਂ ਗਈਆਂ, ਜਿੱਥੇ ਆਪਣੀ ਡੈਰੀ ਹੁੰਦੀ ਸੀ ਉੱਥੇ ਨਵੀਆਂ ਦੁਕਾਨਾਂ ਪਾਤੀਆਂ ਹੁਣ। ਅਤੇ ਹੁਣ ਬਰਾਤ ਚੱਲੀ ਆ ਟੈਂਟ ਵੱਲ ਨੂੰ, ਬਾਹਰਲੇ ਘਰੇ। ਉਦੋਂ ਆਪਾਂ ਬਾਹਰਲੇ ਘਰੇ ਟੈਂਟ ਲਾਇਆ ਸੀਗਾ, ਕਿਉਂਕਿ ਉਦੋਂ ਆਮ ਕਰਕੇ ਲੋਕ ਜਿਹੜੇ ਵਿਆਹ ਹੁੰਦੇ ਸੀ ਘਰੇ ਹੀ ਕਰ ਦਿੰਦੇ। ਆਹ ਦੇ ਬਾਪੂ ਚੱਕੀ ਖੜ੍ਹਾ ਮੈਨੂੰ। ਅਤੇ ਆਹ ਪਿੰਡ ਦੇ ਲੋਕ ਖੜ੍ਹੇ ਆ ਸਾਰੇ, ਤਾਏ ਚਾਚੇ ਹੋਣੀ। ਆਹ ਤਾਇਆ ਸਕਾ ਮੇਰਾ, ਕਿਉਂਕਿ ਡੈਡੀ ਛੋਟੀ ਉਮਰ ਦੇ ਵਿੱਚ ਡੈਡੀ ਦੀ ਮਾਤਾ ਦੀ, ਜਾਣੀ ਮੇਰੀ ਦਾਦੀ ਪੂਰੀ ਹੋ ਗਈ ਸੀਗੀ। ਅਤੇ ਡੈਡੀ ਫਿਰ ਤਾਏ ਨੂੰ ਹੀ ਜਾਣੀ ਕਿ ਆਪਣਾ ਮਾਂ ਪਿਓ ਮੰਨਦਾ ਸੀ ਸਾਰਾ। ਜਿਹੜਾ ਕੰਮ ਵੀ ਕਰਨਾ ਸਾਰਾ ਕੁਛ ਤਾਏ ਨੂੰ ਪੁੱਛ ਕੇ ਕਰਨਾ ਡੈਡੀ ਨੇ। ਲਓ ਮਿਲਣੀ ਵੀ ਡੈਡੀ ਦੀ ਥਾਂ 'ਤੇ ਉਦੋਂ ਤਾਏ ਨੇ ਕੀਤੀ ਸੀ, ਕਿਉਂਕਿ ਡੈਡੀ ਸਾਰਾ ਕੁਛ ਮੰਨਦਾ ਹੀ ਆਪਦੇ ਵੱਡੇ ਭਾਈ ਦੀ ਸੀ। ਜਦੋਂ ਦਾ ਤਾਇਆ ਪੂਰਾ ਹੋਇਆ, ਤਾਏ ਦਾ ਬਹੁਤ ਸਾਨੂੰ ਘਾਟਾ ਪਿਆ। ਲਓ ਵੀ ਨਾਕਾ ਸਾਲੀਆਂ ਦਾ ਆ ਗਿਆ। ਉਹ ਖੜ੍ਹੀ ਹੈ ਬਿੰਦਰ ਭੈਣੇ, ਸੱਬੋ ਭੈਣੇ, ਹੈਪੀ, ਉਹਦੇ ਅਮਨੇ ਇੱਧਰ ਭੈਣੇ ਰੀਬਨ ਫੜੀ ਖੜ੍ਹੀ ਆ।
525 ਚੁੱਪ
ਅਸੀਂ ਚੁੱਪ ਕਰਕੇ ਕੱਲ ਲਿਆ, ਚੁੱਪ ਕਰਕੇ ਅੱਜ
ਜੇ ਰੌਲਾ ਪਾਉਣਾ ਇੱਥੇ ਤੂੰ ਕੱਲਾ ਗੱਲ ਕਰ, ਇਧਰੋਂ ਸਾਲੀ ਕੱਲੀ ਕਰੂ। ਚੱਲ ਏਦਾਂ ਹੀ ਰੱਖ, ਤੂੰ ਕੱਲਾ ਕਰੀ।
ਕਿੰਨੇ ਦੇ ਦਈਏ ਬਈ?
ਲੈ ਹੁਣ
1.25 ਰੁਪਏ ਦੇ ਦੇ, 1.25 ਰੁਪਏ ਦੇ ਦੇ, 1.25 ਰੁਪਏ ਦੇ ਦੇ।
ਮਾਸੀ ਕਹਿੰਦਾ ਫਿਰ ਵੀ ਨਹੀਂ ਕਹਿੰਦੀ।
1.25 ਰੁਪਏ।
ਜਵਾਕ ਵੀ ਨਹੀਂ ਲੈਂਦੇ ਅੱਜ ਕੱਲ ਰੁਪਈਆ ਤਾਂ।
ਰੁਪਈਆ ਤਾਂ ਵਧੀਆ, ਰੁਪਈਆ ਚੰਗਾ।
ਨਹੀਂ ਲੈਂਦੇ ਅੱਜ ਕੱਲ।
50 ਤਾਂ ਲਾਗੀ ਵੀ ਨਹੀਂ ਲੈਂਦੇਗੇ।
ਲਾਗੀ ਵੀ ਆ ਖੜਾ ਕੋਲ, ਇਹਨੂੰ ਵੀ ਦੇਣੇ ਆ।
ਕੱਲ ਨੇ ਦਿੱਤੇ ਆ ਭਰਾਵਾ ਹੁਣ।
ਵਿਚਾਰਾ ਬੰਦਰ ਗਿਆ ਬਸ।
ਇਹ ਤਾਂ
ਬਹੁਤ ਧਿਆਨ ਅੱਡ ਹੁਣ।
ਐਵੇਂ ਨਹੀਂ ਬੋਲਦੀ।
ਚੱਲ 125 ਰੁਪਏ ਦੇ ਦੇ।
ਲੈ ਕੇ ਖਾਈ।
ਉਹ ਦੇ ਦੇ ਯਾਰ, ਰੌਲਾ ਨਾ ਪਾਓ ਤੁਸੀਂ, ਬੰਦੇ ਖੜੇ ਆ ਸਾਰੇ ਜਾਣੇ, ਚੱਲ।
ਓ ਯਾਰ, ਇਹ ਹੁੰਦਾ।
ਕੱਲ ਇੰਨੇ ਦੀ ਲਿਆ, ਅਗਲੇ ਨੂੰ ਉਨੇ ਲੈਣੇ ਆ ਯਾਰ।
ਰੀਬਨ ਫੇਰ ਕੱਟਣਾ।
ਤੇਰੇ ਵਿਆਹ
ਉਹ ਧੱਕਾ ਕਾਹਤੋਂ ਮਾਰਦੇ?
ਨਿਬੇੜ ਯਾਰ।
200 ਦੇਦਾ ਹੁਣ।
ਸਾਡੀ ਤਾਂ ਬਾਤ ਉਹ ਜਾਣੇ ਸਾਰਾ ਝੋਲਡਾ ਜਾਣਦਾ, ਜਿਹਦੇ ਮਰਜ਼ੀ ਜਾਣਦਾ, ਸਾਰਾ ਝੋਲਡਾ
ਪਹਿਲਾਂ ਐਵੇਂ ਤੂੰ
ਉਹ ਚੱਲ
ਇਹ ਤਾਂ ਥੋੜੇ ਆ।
ਕੀਤਾ ਤਾਂ ਨਹੀਂ, 500 ਮਹਿੰਗੇ ਲੈ ਲੈਂਦਾ।
ਮੈਂ ਤਾਂ ਕੱਲ ਦੇਖ ਕੇ ਗਿਆ ਤੁਸੀਂ।
ਚੱਲ ਦੇ 500 ਦਾ ਦੇ ਦੇ ਚਰਨੇ, ਚਰਨੇ ਬਿਹਾਰ ਹੀ ਹੁੰਦਾ ਦੇ।
ਓ ਬਿੰਦਰ, ਛੱਡੋ ਕੰਮ, ਬਹੁਤ ਚਿਰ ਹੋ ਗਿਆ।
ਨਿਬੜ ਗਿਆ, ਨਿਬੜ ਗਿਆ।
ਭਾਵੇਂ ਕਹਿੰਦੇ ਕਬੀਲਦਾਰੀ ਵੱਡੀ ਸੀ, ਪਰ ਬਾਪੂ ਨੇ ਸ਼ੌਂਕ ਸਾਰਿਆਂ ਦੇ ਪੁਗਾਏ ਆ, ਜਿੰਨੇ ਜੋਗਾ ਸੀਗਾ, ਚਾਹੇ ਔਖਾ ਹੋ ਕੇ ਸੌਖਾ ਹੋ ਕੇ, ਕੋਈ ਕਸਰ ਨਹੀਂ ਛੱਡੀ, ਕਿਉਂਕਿ ਕਬੀਲਦਾਰੀ ਵੱਡੀ ਸੀਗੀ, ਫਿਰ ਵੀ ਪਿੱਠ ਨਹੀਂ ਲੱਗਣ ਦਿੱਤੀ ਉਹਨੇ ਕਿਸੇ ਦੀ। ਲੈ ਕੰਮੇ ਭੈਣੇ ਦੇਖੋ, ਪਛਾਣ 'ਚ ਹੀ ਨਹੀਂ ਆਉਂਦੀ ਵੀ ਕੰਮੇ ਭੈਣੇ ਆ ਇਹ। ਲੈ ਸੰਗੀ ਜਾਂਦੀ ਐ, ਕਦੇ ਉੱਧਰ ਦੇਖਦੀ ਐ, ਕਦੇ ਉੱਧਰ ਦੇਖਦੀ ਐ, ਕੈਮਰੇ ਕੰਨੀ ਤਾਂ ਦੇਖਦੀ ਵੀ ਨਹੀਂ।
ਕੁਦਰਤ ਨੇ ਬਣਾਇਆ ਹੋਗਾ ਫੁਰਸਤ ਸੇ ਤੁਝੇ ਮੇਰੇ ਯਾਰ।
ਲਓ ਜੀ, ਇੱਧਰ ਬਾਈ ਦੇ ਪੋਜ ਵੱਜਣ ਲੱਗ ਗਏ ਧਰਮਸ਼ਾਲਾ 'ਚ, ਕਿਉਂਕਿ ਉਦੋਂ ਅਕਸਰ ਜਦੋਂ ਜੰਨ ਆਉਂਦੀ ਹੁੰਦੀ ਸੀ ਪਿੰਡ ਦੀ, ਧਰਮਸ਼ਾਲਾ ਦੇ ਵਿੱਚ ਬਹਾਇਆ ਜਾਂਦਾ ਸੀ ਜੰਨ ਨੂੰ, ਮੰਜੇ ਮੁੰਜੇ ਡਾਹ ਕੇ, ਵਿਛਾ ਕੇ ਚਾਦਰਾਂ, ਫਿਰ ਪਿੰਡ ਦੀ ਧਰਮਸ਼ਾਲਾ ਦੇ ਵਿੱਚ ਜਿਹੜੀ ਜੰਨ ਬਿਠਾਈ ਜਾਂਦੀ ਸੀ।
ਮੁਖ ਵਿਆਹੁਣ।
ਆਇਆ ਆਇਆ ਕਾਜ ਰਚਾਇਆ।
ਸਾਤ ਕੜਾਵੇ ਜਿੱਥੇ ਪੰਨੇ ਪੈਂਡੇ ਲਾਗੀ ਅਬੇ ਸਾਤ ਕੜਾਵੇ ਜਿੱਥੇ ਪੰਨੇ।
ਹਰ ਦੂਜੜੀ ਲਾ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਨਿਰਭਉ ਪੈ ਮਨ ਹੋਏ, ਹਉਮੈ ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੀ ਰਾਮ ਹਜ਼ੂਰੇ। ਹਰ ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਹਿਆ ਘਰ ਪੂਰੇ। ਅੰਤਰ ਬਾਹਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਇ ਚਲਾਈ, ਅਨਹਦ ਸ਼ਬਦ ਵਜਾਏ।
ਤੁਮ ਕੋ ਪਾਇਆ ਹਰ ਗੁਣ ਗਾਇਆ, ਤੁਮ ਕੋ ਪਾਇਆ ਹਰ ਗੁਣ ਗਾਇਆ, ਹਰ ਦੇਖੋ ਰਾਮ ਹਜ਼ੂਰ। ਆਤਮ ਰਾਮ ਪੁਸਾਰਿਆ ਸੁਆਮੀ, ਹਰ ਆਤਮ ਰਾਮ ਪੁਸਾਰਿਆ ਸੁਆਮੀ, ਸਰਬ ਰਹਾ ਭਰਪੂਰ। ਅੰਤਰ ਬਾਹਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ, ਮਿਲ ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਮ ਚਲਾਈ, ਜਨ ਨਾਨਕ ਦੂਜੀ ਲਾਮ ਚਲਾਈ, ਅਨਹਦ ਸ਼ਬਦ ਵਜਾਏ। ਜਨ ਨਾਨਕ ਦੂਜੀ ਲਾਮ ਚਲਾਈ। ਜੀ ਕਾ ਧਿਆਨ ਕਰਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਜੀ ਸ੍ਰੀ ਵਾਹਿਗੁਰੂ। ਸੰਸਾਰ ਆਪ ਜੀ ਦੇ ਦਰੋਂ ਘਰੋਂ ਬਰੋਂ ਆਏ ਹੋਏ ਆਪ ਦੇ ਚਰਨਾਂ ਦੇ ਪ੍ਰੀਤਵਾਨ ਸਰਦਾਰਨੀ ਤੇ ਸਰਦਾਰ ਜਸਵੰਤ ਸਿੰਘ ਬਹਿਣੀਵਾਲ, ਉਹਨਾਂ ਦੀ ਸੁਪੁੱਤਰੀ ਬੀਬੀ ਕਰਮਜੀਤ ਕੌਰ, ਸਰਦਾਰ ਸਾਹਿਬ ਸਰਦਾਰ ਬੰਤ ਸਿੰਘ ਸੰਧੂ ਪਿੰਡ ਮਾਣੂਕੇ ਨਿਵਾਸੀ, ਉਹਨਾਂ ਦੇ ਸੁਪੁੱਤਰ ਕਾਕਾ ਗੁਰਚਰਨ ਸਿੰਘ ਦੀ ਆਨੰਦ ਕਾਰਜਾਂ ਦੀ ਰਸਮ ਸੱਚੇ ਪਾਤਸ਼ਾਹ ਜੀ ਆਪ ਦੀ ਹਜ਼ੂਰੀ ਦੇ ਵਿੱਚ ਹੋਈ ਹੈ। ਸੁਭਾਗ ਭਰੀ ਜੋੜੀ ਨੂੰ ਆਨੰਦ ਮੰਗਲ ਖੁਸ਼ੀਆਂ ਜ਼ਿਆਦਾ ਕਾਰ ਵਸਣੀ, ਚਿਰੰਜੀਵੀ ਬਖਸ਼ਣਾ, ਆਰਸ ਪਰਸ ਪਿਆਰ ਬਖਸ਼ਣਾ, ਆਨੰਦ ਮੰਗਲ ਖੁਸ਼ੀਆਂ ਜ਼ਿਆਦਾ ਕਾਰ ਵਸਣੀ, ਹਰ ਮੈਦਾਨ ਫਤਿਹ ਬਖਸ਼ਣੀ ਸੱਚੇ।
ਉਹ ਬੱਲੇ ਬੱਲੇ ਬੱਲੇ, ਬੇਬੇ ਆ ਗਈ। ਵਾਹ ਵੀ ਵਾਹ। ਐ ਬੇਬੇ ਮੇਰੀ ਪੂਰੀ ਜਵਾਨ ਪਈ ਸੀ ਉਦੋਂ। ਬੇਬੇ ਕਰਦੀ ਆ ਸ਼ਗਨ ਵਿਹਾਰ ਸਾਰੇ। ਇਹ ਆ ਕੀ ਨਾਰੀਅਲ ਚੱਕ ਲਿਆ, ਨਾਲੇ ਲਾਤੇ ਪੈਸੇ। ਚਲੋ ਜੀ, ਸਵਾ ਕੇ ਨਾਰੀਅਲ ਪਾਤਾ ਝੋਲੀ। ਚੱਲ ਬਈ, ਹੁਣ ਆਊਗੀ ਇੱਧਰ ਮੈਨੂੰ ਲੱਗਦਾ ਭੈਣੇ ਕੰਨੀ। ਹੁਣ ਭੈਣੇ ਦੇ ਮੂੰਹ 'ਚ ਮੈਨੂੰ ਲੱਗਦਾ ਲੱਡੂ ਪਾਊਗੀ। ਬੇਬੇ ਮੇਰੀ ਪੂਰੀ ਜਵਾਨ ਪਈ ਸੀ ਯਾਰ, ਲੈ ਦੇਖ ਲਓ ਬੇਬੇ। ਸਹੀ ਗੱਲ ਆ, ਕਹਿ ਦਿੰਦੇ ਆ ਵੀ ਤਿੰਨ ਰੰਗ ਨਹੀਂ ਲੱਭਣੇ ਬੀਬਾ, ਹੁਸਨ, ਜਵਾਨੀ ਤੇ ਮਾਪੇ। ਇਹ ਹੁਣ ਕੰਮੇ ਭੈਣ ਦਾ ਮੈਨੂੰ ਲੱਗਦਾ ਮੂੰਹ ਮਿੱਠਾ ਕਰਾਊਗੀ। ਸ਼ਗਨ ਵਿਹਾਰ ਕਰਦੀ ਹੈ ਸਾਰੇ ਬੇਬੇ। ਚਲੋ ਜੀ, ਭੈਣੇ ਵੀ ਅੰਦਰੋਂ ਅੰਦਰੀ ਬੈਠੀ ਰੋਈ ਜਾਂਦੀ ਹੈ ਵਿਚਾਰੀ।
ਵਨ ਵਧਾਈਆਂ। ਨਾਨਕ ਹਰ ਹਰਿ ਹੋਇਆ, ਹਰ ਜਨ ਨਾਨਕ ਹਰ ਹਰਿ।
ਲਓ ਵੀ ਭਾਈ ਭਾਈ ਆ ਗਏ, ਬਾਪੂ ਤੇ ਤਾਇਆ। ਤਾਇਆ ਤਾਂ ਲੰਘ ਗਿਆ ਸ਼ਗਨ ਪਾ ਕੇ ਤੇ ਬਾਪੂ ਹੁਣ ਸ਼ਗਨ ਪਾਉਂਦਾ। ਐ ਆ ਗਿਆ ਵੀ ਮੈਂ, ਲੈ ਉਹ ਬੱਲੇ, ਟੋਪੀ ਲਈ ਫਿਰਦੇ ਆ ਸਾਹਿਬ ਬਹਾਦਰ ਹੋਣੀ। ਲੈ ਫੋਟੋ ਕਰਾ ਲੈ। ਹੈਂ, ਪਛਾਣ ਚ ਹੀ ਨਹੀਂ ਆਉਂਦਾ ਓਏ। ਇਹ ਮੈਂ ਹੀ ਆ ਬਈ, ਮੈਂ ਹੀ ਆ ਇਹ। ਚਲੋ ਜੀ।
ਜਿਨੀ ਮੇਰਾ ਸਤਿਗੁਰ।